ਗਾਲਾਂ ਕੱਢਦੇ ਆ, ਨਾਲੇ ਗੱਡੀ 'ਚ ਘੇਰ ਕੇ ਗੱਡੀ 'ਚ ਕਿਰਪਾਨਾਂ ਮਾਰੀਆਂ ਇਹਨਾਂ ਨੇ।
ਬੜਾ ਮਾਰਿਆ ਨਹੀਂ ਮਾਰਿਆ।
ਕੋਈ ਨਹੀਂ, ਕੱਢ ਲਾ, ਕੱਢ ਲਾ, ਗੱਡੀ ਚੱਲ, ਗੱਡੀ ਚੱਲ, ਗਾਲਾਂ ਕੱਢੀ ਚੱਲ ਤੂੰ।
ਸਰ, ਪਿੰਡ ਦਾ ਬੰਦਾ ਕੋਈ ਨਹੀਂ ਗੱਲ ਕਰਦਾ ਜੀ।
ਨਾ ਹੋਵੇ ਗੰਦ ਆ, ਗੰਦ ਕੋਲ ਹੀ ਬੈਠਾ ਸੀ ਨਾ ਤੂੰ। ਆ ਗੰਦ ਵਾਲੀਆਂ ਕਰਤੂਤਾਂ ਹੀ ਕਰੇਂਗਾ ਨਾ ਤੂੰ। ਆ ਗੰਦ ਵਾਲੀਆਂ, ਆ ਗੰਦ ਬੈਠਾ ਨਾ।
ਕੱਢਣ ਦੇ, ਕੱਢਣ ਦੇ, ਕੱਢੀ ਜਾਂਦੇ, ਕੱਢੀ, ਕੱਢ ਲੈਣ ਦੇ, ਕੱਢ ਲਾ।
ਮਰ ਜਾਣਗੇ ਨੂੰ।
ਕੱਢ ਲਾ, ਕੱਢ ਲਾ।
ਆਦੀ ਮਾਰ ਆਦੀ ਮਾਰ। ਵੀਡੀਓ ਸਮਝਣਾ ਵੀ ਬਰਾਉਣਾ ਮੈਨੂੰ ਪਸੰਦ ਆ ਗਿਆ।
ਪਸੰਦ ਆ, ਪਸੰਦ ਆ, ਪਸੰਦ ਆ ਤੂੰ।
ਸਮਝਣਾ ਵੀ ਬਰਾਉਣਾ ਮੈਨੂੰ ਪਸੰਦ ਆ ਗਿਆ।
ਹਾਂ, ਪਸੰਦ ਆ।
ਸਮਝਣਾ ਸ਼ਗਨ ਪਾ ਦੀ। ਭਰੀ ਜਾਂਦਾ, ਭਰੀ ਜਾਂਦੇ, ਅੱਜ ਭੈਣਾਂ ਤੇ ਸ਼ਗਨ ਪਾ ਦੂਗਾ।
ਪਾ ਕੇ ਜਾਊਂ ਤੈਨੂੰ, ਸਾਰਾ ਨਹੀਂ ਪਾ ਕੇ ਜਾਊਂ ਮੈਂ, ਇਸੇ ਡੀਕ 'ਚ ਹੀ ਖੜਾ।
ਇੱਥੇ ਡੀਸੀ ਕਹਿੰਦਾ।
ਹਾਂ, ਵਹਿਮ ਚ ਨਾ ਰਹਿ ਤੂੰ। ਤੂੰ ਗਾਂਹ ਨੂੰ ਕਿਸੇ ਰਕਸ਼ੇ ਦੇ ਮੂਹਰੇ ਵੀ ਨਹੀਂ ਹੋਣਾ।
ਇਹਦਾ ਸਾਂਝੀ ਵਿਭਾਗ ਦੇ ਮਾਰ ਨਹੀਂ ਸਕਦਾ।
ਆਦੀ ਮਾਂ ਦਾ ਆਪਦੇ ਮਾਂ ਕੁਛ ਕਰਵਾਉਣਾ ਸੀ ਬੈਠਾ।
ਸਾਡੇ ਤਾਂ ਕੋਈ ਨਾਲ ਲੱਗਦਾ ਨਹੀਂ ਯਾਰ, ਸਾਰੇ ਪਿੰਡ ਤੋਂ ਇਹਨੂੰ ਤੁਸੀਂ ਉਠਾਈ ਜਾਂਦੇ ਆ ਬਾਈ ਯਾਰ।
ਮੇਰਾ ਭਰਾ ਏ।
ਉਹਦੇ ਮੇਰੇ ਨਾਲ ਵੀ ਨਹੀਂ ਕੋਈ ਲੱਗਿਆ, ਮੈਂ ਕੱਲੀ ਨੇ ਗਾਲਾਂ ਲੈਤੀਆਂ ਸਾਰੇ ਪਿੰਡ ਚੋਂ। ਮੇਰੀ ਧੀ ਨੂੰ ਮੈਂ ਕ- ਕਰਤਾ ਤੇ ਮੇਰੇ ਤੇ ਮੇਰੇ ਦੋਨਾਂ ਤੇ ਮੇਰੇ
ਚਲੋ ਆਪੋ ਆਪਣੇ ਕੱਢੀ, ਕੱਢੀ ਚੱਲ, ਗਾਲਾਂ ਕੱਢੀ ਚੱਲ ਤੂੰ, ਕੱਢ ਲਾ।
ਆਪੋ ਆਪਣਾ।
ਖਬਰ ਸਾਂਝੀ ਕਰ ਰਿਹਾ ਬਠਿੰਡਾ ਦੀ, ਜਿੱਥੇ Ambulance ਨੂੰ ਬੁਲਾਇਆ ਗਿਆ। ਦੋ ਨਸ਼ੇੜੀਆਂ ਵੱਲੋਂ ਪਹਿਲਾਂ Ambulance ਨੂੰ ਬੁਲਾਇਆ ਗਿਆ ਤੇ Ambulance ਦੇ ਮੁਲਾਜ਼ਮਾਂ ਦੇ ਨਾਲ ਜੋ ਹੈ ਬੁਰੀ ਤਰ੍ਹਾਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਦੱਸਦੇ ਕਿ ਨਸ਼ੇੜੀਆਂ ਦੇ ਵੱਲੋਂ Ambulance ਦੇ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਨਸ਼ੇ ਦੀ ਹਾਲਤ ਦੇ ਵਿੱਚ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਤੁਹਾਨੂੰ ਉਹਨਾਂ ਦੀ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਨਸ਼ੇੜੀ ਦੀਆਂ, ਜਿਹੜੇ ਕਿ ਜਿਨ੍ਹਾਂ ਵੱਲੋਂ ਜੋ ਹੈ ਕੁੱਟਮਾਰ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਹੀ ਜੋ ਪੁਲਿਸ ਨੇ ਵੀ ਮੌਕੇ ਤੇ ਹੀ ਪਹੁੰਚ ਕੇ ਕਾਰਵਾਈ ਵੀ ਕੀਤੀ ਹੈ। ਤਾਂ ਦੱਸ ਦਈਏ ਕਿ Ambulance ਦੇ ਮੁਲਾਜ਼ਮਾਂ ਦੇ ਵੱਲੋਂ ਜੋ ਹੈ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ। ਜੀ ਹਾਂ, ਦੱਸ ਦਈਏ ਕਿ ਉਹਨਾਂ ਦੇ ਵੱਲੋਂ ਐਫ ਆਈ ਆਰ ਵੀ ਦਰਜ ਕਰਵਾ ਦਿੱਤੀ ਗਈ ਹੈ ਪੁਲਿਸ ਨੂੰ ਤੇ ਉਹਨਾਂ ਦੇ ਖਿਲਾਫ ਜੋ ਹੈ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ ਤੇ ਅੱਗੋਂ ਉਹਨਾਂ ਦੇ ਖਿਲਾਫ ਜੋ ਹੈ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਉਹਨਾਂ ਦੇ ਨਸ਼ੇੜੀਆਂ ਦੇ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਉਹ ਗਾਲੀ ਗਲੋਚ ਕਰਦੇ ਨਜ਼ਰ ਆ ਰਹੇ ਹਨ। ਅੱਗੋਂ ਇਸ ਮਾਮਲੇ ਤੇ ਪੁਲਿਸ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਵੋ।
ਇਹ ਕੱਲ ਦੋ ਵਿਅਕਤੀ ਸੀ ਆਪਣਾ ਦਿਆਲਪੁਰ ਮਿਰਜੇ ਦੇ, ਇੱਕ ਹਰਜਿੰਦਰ ਸਿੰਘ ਵਿੱਕੀ ਤੇ ਇੱਕ ਹਰਪ੍ਰੀਤ ਸਿੰਘ ਹੈਪੀ।
ਇਹਨਾਂ ਨੇ ਆਪਣਾ Ambulance ਜਿਹੜੀ ਆਪਣੀ ਇੱਕ ਸੌ ਅੱਠ ਚੱਲਦੀ ਆ, ਉਹਦੇ 'ਚ ਦੋ ਕਰਮਚਾਰੀ, ਇੱਕ ਸੁਖਮੰਦਰ ਸਿੰਘ ਤੇ ਇੱਕ ਸੁਖਜੀਤ ਸਿੰਘ, ਜਿਹੜੇ ਕੰਮ ਚੱਲਦੇ ਆ, ਉਹਨਾਂ ਨੇ ਫੋਨ ਕਰਕੇ ਬੁਲਾਇਆ। ਇਹ ਸ਼ਾਮ ਪੰਜ ਕੁ ਵਜੇ ਦੀ ਕੱਲ੍ਹ ਦੀ ਘਟਨਾ, ਤੇ ਬੁਲਾਇਆ ਵੀ ਸਾਡਾ ਮਰੀਜ਼ ਜਿਹੜਾ ਉਹ ਬੇਹੋਸ਼ ਆ ਤੇ ਉਹਨੂੰ ਅਸੀਂ ਹਸਪਤਾਲ ਲੈ ਕੇ ਜਾਣਾ ਨਾ ਥਾਣੇ ਵਿੱਚ। ਇਹ ਜਦੋਂ ਉੱਥੇ ਪਹੁੰਚੇ ਤੇ ਇਹਨਾਂ ਦਾ ਜਿਹੜਾ ਫੋਨ ਬੰਦ ਆ ਰਿਹਾ ਸੀ। ਜਦੋਂ ਇਹਨਾਂ ਨੇ ਫਿਰ Ambulance ਦੇ ਮੁਲਾਜ਼ਮਾਂ ਨੇ ਉੱਥੇ ਪਤਾ ਕੀਤਾ ਤੇ ਆਸੇ ਪਾਸੇ ਤੋਂ ਤਾਂ ਫਿਰ ਉਹਨੂੰ ਪਤਾ ਲੱਗਿਆ, ਤੇ ਇਹਨਾਂ ਨੇ ਆ ਕੇ ਤੇ ਉਹਨਾਂ ਨਾਲ ਬਦਤਮੀਜ਼ੀ ਕੀਤੀ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਉਹਨਾਂ ਨਾਲ ਹੱਥੋਂ ਪਾਈ ਕੀਤੀ। ਤੇ ਇਹਨਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀ।
ਤੇ ਤੁਸੀਂ ਕੀ ਮਾਮਲਾ ਦਰਜ ਕਰ
ਅੱਜ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਇਹਨਾਂ ਦੀ ਵਜ੍ਹਾ ਕੀ ਹੋਊ ਸਰ ਉਹਨਾਂ ਨੂੰ ਬੁਲਾਉਣ ਦੀ, ਜਿਹੜੇ ਇਹਨਾਂ ਨੇ ਬੁਲਾਏ ਸੀ Ambulance ਵਾਲਿਆਂ ਨੂੰ? ਉਹ ਇਹ ਕੋਈ ਤਫਤੀਸ਼ ਕਰ ਰਹੇ ਹੋ ਮਾਮਲੇ?
ਉਹ ਵੀ ਅਸੀਂ ਤਫਤੀਸ਼ ਤੋਂ ਬਾਅਦ ਤੁਹਾਡੇ ਸਾਹਮਣੇ ਲਿਆਵਾਂਗੇ ਵੀ ਕਿਸ ਕਿਸ ਵਜ੍ਹਾ ਕਰਕੇ ਇਹਨਾਂ ਨੇ Ambulance ਨਾਲ ਇੱਦਾਂ ਦਾ।
ਇਹਨਾਂ ਕੋਲ ਕਿਹੜੇ ਹਥਿਆਰ ਸੀ, ਤੁਹਾਨੂੰ ਕੋਈ ਸਾਹਮਣੇ ਆਈ ਤਫਤੀਸ਼ ਦੇ ਵਿੱਚ?
ਇਹਨਾਂ ਨੇ ਬੇਸਬਾਲ ਵਗੈਰਾ ਸਾਨੂੰ ਦੱਸਿਆ ਦਰਖਾਸਤ ਦੇ ਵਿੱਚ, ਉਹ ਅਸੀਂ ਤਫਤੀਸ਼ ਕਰਕੇ ਜੋ ਵੀ ਹੋਏ ਉਸ ਅਨੁਸਾਰ ਕਾਰਵਾਈ।